ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਤੇ ਆਪਾਂ ਖੜੇ ਹਾਂ ਟਰੈਕਟਰ ਮੰਡੀ ਵਿੱਚ, ਤੇ ਏਸ਼ੀਆ ਦੀ ਸਭ ਤੋਂ ਵੱਡੀ ਮੰਡੀ ਆ ਤਲਵੰਡੀ ਸਾਬੋ ਟਰੈਕਟਰ ਮੰਡੀ 'ਚ ਖੜੇ ਆ। ਤੇ ਆਪਾਂ ਘੈਂਟ ਘੈਂਟ ਟਰੈਕਟਰ, ਸਸਤੇ ਮੁੱਲ ਵਾਲੇ ਟਰੈਕਟਰ ਲੈ ਕੇ ਆਏ ਆ। ਤੇ ਫਾਰਮ ਖੜਾ ਗਾ ਸਤਾਨਵੇਂ ਮਾਡਲ, ਇੱਕ ਲੱਖ ਪੂਰਾ ਮੰਗਿਆ ਬਾਈ ਨੇ। ਤੇ ਟਾਇਰ ਟੂਰ ਜੇ ਹੈਗੇ ਆ ਚਾਲੀ ਪੰਤਾਲੀ ਪੈਸੇ ਹੈਗੇ ਇਹਦੇ ਟਾਇਰ ਫਾਰਮ ਸੱਠ ਦੇ, ਤੇ ਘੈਂਟ ਕੰਡੀਸ਼ਨ ਆ ਥੋੜੀ ਜਿਹੀ। ਜੇ ਕਿਸੇ ਨੇ ਘੱਟ ਮੁੱਲ ਲੈਣਾ ਲੈਣਾ ਗਾ ਇਹ ਟਰੈਕਟਰ ਤਾਂ ਮਿਲ ਜੂਗਾ, ਘੱਟ 'ਚ ਮਿਲ ਜੂਗਾ, ਇੱਕ ਲੱਖ ਤੋਂ ਵੀ ਥੱਲੇ ਮਿਲ ਸਕਦਾ। ਤੇ ਆਹ ਖੜਾ ਗਾ ਸਵਰਾਜ ਅੱਠ ਸੌ ਪਚਵੰਜਾ ਐਫ ਈ, ਤੇ ਨਵਾਂ ਟਰੈਕਟਰ ਆ ਜਮਾ, ਕੰਡੀਸ਼ਨ ਦੇਖੋ ਓਕੇ ਆ ਜਮਾ। ਤੇ ਰੇਟ ਹੈਗਾ ਇਹਦਾ, ਮਾਡਲ ਹੈਗਾ ਤੇਰਾਂ ਤੇ ਰੇਟ ਹੈਗਾ ਚਾਰ ਲੱਖ ਪਚਵੰਜਾ ਹਜ਼ਾਰ ਰੁਪਏ। ਤੇ ਘੈਂਟ ਕੰਡੀਸ਼ਨ ਵਾਲਾ ਜਮਾ ਓਕੇ ਖੜਾ ਗਾ। ਤੇ ਜਮਾ ਦੇਖੋ ਟਾਇਰ ਟੂਰ ਵੀ ਹੈਗੇ ਇਹਦੇ ਅੱਸੀ ਪੈਸੇ, ਤੇ ਜਮਾ ਓਕੇ ਆ। ਛਤਰੀ ਛੁਤਰੀ ਵੀ ਵਿੱਚ ਹੀ ਆ ਇਹਦੇ ਨਾਲ, ਤੇ ਡੰਡਾ ਛਤਰੀ ਸਾਰਾ ਕੁਛ ਇਹਦੇ ਨਾਲ, ਠੀਕ ਆ। ਤੇ ਅੱਗੇ ਆਪਣੇ ਕੋਲ sonalika D I ਪੈਂਤੀ, sonalika D I ਪੈਂਤੀ ਖੜਾ ਗਾ, ਤੇ ਕੰਡੀਸ਼ਨ ਇਹਦੀ ਜਮਾ ਓਕੇ ਆ D I ਦੀ। ਤੇ ਟਾਇਰ ਟੂਰ ਹੈਗੇ ਤੇ ਅੱਸੀ ਪੈਸੇ, ਤੇ ਨਾਲ ਇਹਦੇ ਸਾਰਾ ਕੁਝ ਮਿਲ ਜੂ, ਅਸੈਸਰੀ ਛਤਰੀ ਛੁਤਰੀ ਵਿੱਚ ਹੀ ਇਹਦੇ ਨਾਲ। ਤੇ ਇਹਦੀ ਡਿਮਾਂਡ ਹੈਗੀ ਆ, ਮਾਡਲ ਹੈਗਾ ਦੋ ਹਜ਼ਾਰ ਪੰਜ ਤੇ ਡਿਮਾਂਡ ਹੈਗੀ ਆ ਦੋ ਲੱਖ ਪੈਂਤੀ ਹਜ਼ਾਰ। ਤੇ ਅੱਗੇ ਖੜਾ ਹੈਗਾ sonalika D I ਸੱਤ ਸੌ ਪੰਜਾਹ, ਤੇ ਟਾਇਰ ਟੂਰ ਦੀ ਕੰਡੀਸ਼ਨ ਜਮਾ ਬਿਲਕੁਲ ਓਕੇ ਆ, ਤੇ ਇੰਜਨ ਗੇਅਰ ਦੀ ਫੁੱਲ ਗਾਰੰਟੀ ਆ ਜਮਾ। ਛਤਰੀ ਛੁਤਰੀ ਡੰਡਾ ਡੁੰਡਾ ਜਮਾ, ਵਾਈਪਰ ਬੂਪਰ ਆ ਦੇਖੋ ਸਾਰਾ ਕੁਛ ਨਾਲ ਲੱਗਿਆ ਹੋਇਆ, ਛਤਰੀ ਛੁਤਰੀ ਸਾਰਾ ਕੁਛ ਇਹਦੇ ਨਾਲ ਹੀ ਆ, ਡੰਡਾ ਡੁੰਡਾ ਜਿੰਨਾ ਵੀ ਹੈਗਾ। ਤੇ ਕੰਡੀਸ਼ਨ ਜਮਾ ਓਕੇ ਆ, ਨਵੇਂ ਵਰਗੀ ਪਈ ਆ। ਤੇ ਡਿਮਾਂਡ, ਮਾਡਲ ਹੈਗਾ ਸੋਲਾਂ ਤੇ ਡਿਮਾਂਡ ਹੈਗੀ ਚਾਰ ਲੱਖ ਪਚਵੰਜਾ ਹਜ਼ਾਰ, ਟੌਪ ਮਾਡਲ। ਤੇ ਖੜਾ ਹੈਗਾ ਫਾਰਮ ਸੱਠ ਡਬਲ ਕਲੱਚ, ਫਾਰਮ ਸੱਠ ਵੀ ਖੜਾ ਡਬਲ ਕਲੱਚ, ਦੋ ਹਜ਼ਾਰ ਸੱਤ ਮਾਡਲ ਆ, ਦੋ ਲੱਖ ਪਚਵੰਜਾ ਹਜ਼ਾਰ ਰੁਪਈਆ, ਦੋ ਲੱਖ ਪਚਵੰਜਾ ਹਜ਼ਾਰ ਰੁਪਈਆ ਫੱਤੇ ਲਿਖਿਆ ਹੋਇਆ ਮੂਹਰੇ। ਤੇ ਕੰਡੀਸ਼ਨ ਘੈਂਟ ਆ, ਜਮਾ ਓਕੇ ਆ। ਓਰੀਜਨਲ ਰੰਗ ਪੇਂਟ ਇਹਦਾ ਦੇਖੋ, ਓਰੀਜਨਲ ਆ, ਜਿੱਥੇ ਇੱਥੋਂ ਲਿਆ ਹੋਇਆ ਉੱਥੇ ਉੱਥੇ ਹੀ ਆ। ਕੰਡੀਸ਼ਨ ਇਹਦੀ ਵੀ ਜਮਾ ਓਕੇ ਆ। ਤੇ ਆਪਾਂ ਬਾਈ ਨਾਲ ਗੱਲ ਕਰਾਉਣੇ ਆ ਤੇ ਬਾਈ ਦਾ ਤੁਹਾਨੂੰ ਨੰਬਰ ਦਿੰਦੇ ਆ। ਤੇ ਕੰਡੀਸ਼ਨ ਜਮਾ ਓਕੇ ਆ। ਹੋਰ, ਹੋਰ ਬਾਈ ਜੀ ਵਧੀਆ ਜੀ। ਤੇ ਬੋਲਿਓ ਆਪਣਾ ਨੰਬਰ ਜੀ ਆਹ।
ਆਪਣਾ ਨੰਬਰ ਸਤਾਨਵੇਂ ਸੱਤ ਸੌ ਇਕਾਨਵੇਂ ਇਕਵੰਜਾ ਅੱਠ ਸੌ ਉਣਹੱਤਰ।
ਠੀਕ ਹੈ ਜੀ, ਠੀਕ ਆ, ਬਾਈ ਨੂੰ ਕਰ ਲਿਓ ਕਾਲ, ਤੇ ਕੋਈ ਵੀ ਮੌਕੇ ਤੇ ਫੋਨ ਤੇ ਕਰ ਲੂਗਾ ਬਾਈ, ਕੋਈ ਚੱਕਰ ਹੀ ਨਾ ਮੰਨੇ।
ਕੋਈ ਨਾ, ਰੇਟ ਮੌਕੇ ਤੇ ਫੋਨ ਤੇ ਦੱਸ।
ਧੰਨਵਾਦ ਦੋਸਤੋ।